ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। Digital Ar.rest ਗਿਰੋਹ ਦਾ ਵੱਡਾ ਪਰਦਾਫਾਸ਼ ਕੀਤਾ ਗਿਆ, ਜਿਸ ਦੇ ਵਿੱਚ 3075 ਲੋਕ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ ਵੱਡੀ ਮਾਤਰਾ ਦੇ ਵਿੱਚ ਲੈਪਟਾਪ, ਹਥਿਆਰ ਤੇ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਬਰਾਮਦ ਹੋਈਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲਗਾਤਾਰ ਪੰਜਾਬ ਜਾਂ ਦੇਸ਼ ਦੇ ਵੀ ਗੱਲ ਕਰੀਏ, Digital Ar.rest ਦੇ ਮਾਮਲੇ ਦੇ ਵਿੱਚ ਨਾਮ ਤੇ ਲਗਾਤਾਰ ਜੋ ਹੈ ਲੱਖਾਂ ਰੁਪਏ ਦੀ ਠੱਗੀ ਜਿਹੜੀ ਆ ਭੋਲੇ ਭਾਲੇ ਲੋਕਾਂ ਦੇ ਨਾਲ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਹੁਣ ਵੱਡੀ ਕਾਰਵਾਈ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਕੰਬੋਡੀਆ ਜਿਹੜੇ ਨੇ ਕੰਬੋਡੀਆ ਦੇ ਵਿੱਚ ਆਨਲਾਈਨ ਸਕੈਮ ਤੇ ਡਿਜੀਟਲ ਜਿਹੜਾ ਫਰਾਡ ਨੂੰ ਲੈ ਕੇ ਵੱਡੀ ਕਾਰਵਾਈ ਕੀਤੀ ਗਈ ਹੈ। ਕੰਬੋਡੀਆ ਵੱਲੋਂ ਜਿਹੜੀ ਹੈ ਸਰਕਾਰ ਨੇ ਭਾਰਤ ਦੇ ਗ੍ਰਹਿ ਮੰਤਰੀ ਤੇ ਵਿਦੇਸ਼ ਮੰਤਰਾਲੇ ਤੇ ਨਾਲ ਹੀ ਜੇਕਰ ਗੱਲ ਕਰੀਏ ਤਾਂ 14C ਦੀ ਅਪੀਲ ਤੇ ਇਹ ਵੱਡੀ ਕਾਰਵਾਈ ਕੀਤੀ ਹੈ, ਜਿਸ ਦੇ ਵਿੱਚ 15 ਦਿਨਾਂ ਦੇ ਵਿੱਚ ਦੇਸ਼ ਭਰ ਦੇ ਵਿੱਚ ਛਾਪੇਮਾਰੀ ਕੀਤੀ ਗਈ। 3075 ਲੋਕ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਗ੍ਰਿਫਤਾਰ ਕੀਤੇ ਗਏ ਲੋਕਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ 105 ਜਿਹੜੇ ਨੇ ਭਾਰਤ ਨਾਗਰਿਕ ਨੇ, ਭਾਰਤ ਲੋਕ ਨੇ, ਭਾਰਤ ਦੇ ਜਿਹੜੇ 105 ਗ੍ਰਿਫਤਾਰ ਕੀਤੇ ਗਏ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਗ੍ਰਹਿ ਮੰਤਰਾਲੇ ਤੇ ਵਿਦੇਸ਼ ਮੰਤਰਾਲੇ ਦੇ ਕਹਿਣ ਤੇ ਇਹ ਕਾਰਵਾਈ ਕੀਤੀ ਗਈ ਹੈ। ਗੁਪਤ ਸੂਚਨਾ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ। ਜਿਹੜੇ ਕੰਬੋਡੀਆ ਵੱਲੋਂ ਇਹ Digital Ar.rest ਨੂੰ ਲੈ ਕੇ ਲਗਾਤਾਰ ਜੋ ਖੇਲ ਚੱਲ ਰਿਹਾ ਸੀ, ਜੋ ਜੇਕਰ ਗੱਲ ਕਰੀਏ ਪੂਰੇ ਦੇਸ਼ ਦੇ ਵਿੱਚ ਭੋਲੇ ਭਾਲੇ ਲੋਕਾਂ ਦੇ ਨਾਲ ਵੱਡੇ ਸਕੇਲ ਤੇ ਜਿਹੜੀ ਹੈ ਠੱਗੀ ਕੀਤੀ ਜਾ ਰਹੀ ਸੀ, ਤਾਂ ਵੱਡੀ ਮਾਤਰਾ ਦੇ ਵਿੱਚ ਵੱਡੇ ਵੱਖ-ਵੱਖ ਥਾਵਾਂ ਤੇ ਜਿਹੜੀ ਛਾਪੇਮਾਰੀ ਕੀਤੀ ਗਈ। ਇਸ ਕੰਬੋਡੀਆ ਵੱਲੋਂ ਜਿਹੜੀ ਇਹ ਕਾਰਵਾਈ ਦੇ ਨਾਲ ਤੁਹਾਨੂੰ ਦੱਸ ਦਈਏ 138 ਦੇ ਕਰੀਬ ਵੱਖ-ਵੱਖ ਜਿਹੜੇ ਨੇ ਜਗ੍ਹਾ ਤੇ ਛਾਪੇਮਾਰੀ ਕੀਤੀ ਗਈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 606 ਦੇ ਕਰੀਬ ਜਿਹੜੇ ਨੇ ਮਹਿਲਾਵਾਂ ਵੀ ਇਸ ਦੇ ਵਿੱਚ ਸ਼ਾਮਿਲ ਨੇ। 375 ਜਿਹੜੇ ਲੋਕ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚੋਂ 606 ਦੇ ਕਰੀਬ ਮਹਿਲਾਵਾਂ ਨੇ। ਇਸ ਕਾਰਵਾਈ ਦੇ ਵਿੱਚ ਜੇਕਰ ਤੁਹਾਨੂੰ ਦੱਸ ਦਈਏ ਕਿ 1028 ਦੇ ਕਰੀਬ ਚੀਨੀ ਦੱਸੇ ਜਾ ਰਹੇ ਨੇ, 693 ਦੇ ਕਰੀਬ ਦੱਸਿਆ ਰਿਹਾ ਵੀਅਤਨਾਮੀ ਨੇ, 366 ਇੰਡੋਨੇਸ਼ੀਆ ਦੇ ਜਿਹੜੇ ਲੋਕ ਨੇ, ਇਸ ਦੇ ਨਾਲ ਹੀ 101 ਬੰਗਲਾਦੇਸ਼ੀ ਨੇ, 22 ਦੇ ਕਰੀਬ ਥਾਈ ਨੇ, 82 ਦੇ ਕਰੀਬ ਤੇ 57 ਜਿਹੜੇ ਨੇ ਕੋਰੀਆਈ ਨੇ, 81 ਪਾਕਿਸਤਾਨੀ ਨੇ, 13 ਨੇਪਾਲੀ ਨੇ ਤੇ ਨਾਲ ਹੀ 4 ਮਲੇਸ਼ੀਆਈ ਨਾਗਰਿਕ ਸ਼ਾਮਿਲ ਨੇ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਕਿ ਹੋਰ ਵੀ ਵੱਖ-ਵੱਖ ਦੇਸ਼ਾਂ ਦੇ ਲੋਕ ਜਿਹੜੇ ਨੇ ਇਸ ਵਿੱਚ ਸ਼ਾਮਿਲ ਸੀ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਦੇ ਵਿੱਚ ਫਿਲੀਪੀਨਸ, ਨਾਈਜੀਰੀਆ, ਮਿਆਂਮਾਰ, ਰੂਸ ਤੇ ਯੁਗਾਂਡਾ ਦੇ ਲੋਕ ਜਿਹੜੇ ਨੇ ਫੜੇ ਗਏ ਨੇ ਤੇ ਇਹਨਾਂ ਕੋਲੋਂ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਦੱਸਿਆ ਜਾ ਰਿਹਾ ਹੈ ਕਿ ਲੈਪਟਾਪ, ਡਰੱਗਸ, ਮੋਬਾਈਲ ਫੋਨ, ਹਥਿਆਰ ਜਿਹੜੇ ਨੇ, ਗੋਲੀਆਂ ਚਾਈਨੀਜ਼ ਤੇ ਨਾਲ ਹੀ ਹੋਰ ਭਾਰਤੀ ਪੁਲਿਸ ਦੀ ਜਿਹੜੀ ਹੈ ਵਰਦੀ ਜਿਹੜੀ ਫਰਜ਼ੀ ਵਾਲੀ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਤੇ ਡਰੱਗ ਪ੍ਰੋਸੈਸਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ। ਕਈ ਮਾਮਲਿਆਂ ਦੇ ਵਿੱਚ ਜਿਹੜਾ ਇਹ ਐਕਸਟੇਸੀ ਪਾਊਡਰ ਜਿਹੜੇ ਨੇ ਜਾਂ ਨਸ਼ੀਲੀ ਦਵਾਈਆਂ ਜਿਹੜੀਆਂ ਨੇ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਗੋਰਖ ਧੰਦੇ ਦੇ ਨਾਲ ਨਾਲ ਜਿਹੜੇ ਨੇ ਕਈ ਮਾਮਲਿਆਂ ਦੇ ਵਿੱਚ ਲੋਕਾਂ ਨੂੰ ਗ੍ਰਿਫਤਾਰੀ ਜਿਹੜੀ ਹੈ Digital Ar.rest ਦੇ ਨਾਂ ਤੇ ਲੱਖਾਂ ਰੁਪਏ ਦੀ ਜਿਹੜੀ ਹੈ ਠੱਗੀ ਕੀਤੀ ਜਾ ਰਹੀ ਸੀ। ਲਗਾਤਾਰ ਪੰਜਾਬ ਦੇ ਵਿੱਚ ਗੱਲ ਕਰੀਏ ਜਾਂ ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਕੀਤੀ ਜਿਹੜੀ Digital Ar.rest ਦੇ ਨਾਂ ਤੇ ਲੋਕਾਂ ਨੂੰ ਠੱਗਿਆ ਜਾ ਰਿਹਾ ਸੀ, ਜਿਸ ਦੇ ਵਿੱਚ ਹੁਣ ਪੁਲਿਸ ਨੂੰ ਵੱਡੀ ਜਿਹੜੀ ਹੈ ਕਾਮਯਾਬੀ ਹਾਸਲ ਹੋਈ ਹੈ। ਕੰਬੋਡੀਆ ਵੱਲੋਂ ਜਿਹੜੀ ਹੈ ਇਹ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ 105 ਭਾਰਤੀ ਜਿਹੜੇ ਨੇ ਮੌਜੂਦ ਨੇ, 3075 ਦੇ ਕਰੀਬ ਲੋਕ ਮੌਜੂਦ ਨੇ, ਜਿਸ ਦੇ ਵਿੱਚ ਭਾਰਤ ਸਰਕਾਰ ਜਿਹੜੀ ਹੈ ਇਹਨਾਂ ਭਾਰਤੀ ਨਾਗਰਿਕਾਂ ਨੂੰ ਵਾਪਸ ਭਾਰਤ ਲਿਆਉਣ ਲਈ ਲੱਗੀ ਹੋਈ ਹੈ।